ਲੱਗੀਆਂ ਦਾ ਲੈ ਲਿਆ ਸਵਾਦ ਨੀ, ਅੱਖਾਂ ਲਾ ਕੇ ਅਸੀਂ ਹੋ ਗਏ ਬਰਬਾਦ ਨੀ। ਚੰਗਾ ਲੱਗੀਆਂ ਦਾ ਲੈ ਲਿਆ ਸਵਾਦ ਨੀ, ਅੱਖਾਂ ਲਾ ਕੇ ਅਸੀਂ ਹੋ ਗਏ ਬਰਬਾਦ ਨੀ। ਗੱਲ ਚੰਗੀ ਮਾੜੀ ਕਹਿਣ ਦੀ ਕੋਈ ਲੋੜ ਨੀ, ਸਾਨੂੰ ਚੰਗੀ ਮਾੜੀ ਆਖਣ ਦੀ ਲੋੜ ਨੀ। ਤੂੰ ਭਾਵੇਂ ਅਸੀਂ ਹਰ ਗਏ, ਸਾਡੇ ਭਾ ਦੀ ਤੂੰ ਮਰ ਗਈ ਵੇ ਦਰਦੇ, ਤੇਰੇ ਭਾ ਦੇ ਅਸੀਂ ਮਰ ਗਏ ਨੀ। ਸਾਡੇ ਭਾ ਦੀ ਤੂੰ ਮਰ ਗਈ ਵੇ ਦਰਦੇ, ਤੇਰੇ ਭਾ ਦੇ ਅਸੀਂ ਮਰ ਗਏ। ਤੇਰੇ ਪਿਆਰ ਵਿੱਚ ਜਿਹੜੀ ਅਸੀਂ ਰਮਜ ਪਛਾਣੀ, ਬਸ ਚੁੱਪ ਹੀ ਭਲੀ ਆ ਤੇਰੇ ਪਿਆਰ ਦੀ ਕਹਾਣੀ। ਹੋ ਦੇਣੇ ਭੱਠੀ 'ਚ ਕੀ ਇਹੋ ਜਿਹੇ ਯਾਰ ਨੀ, ਦੇਣੇ ਭੱਠੀ 'ਚ ਕੀ ਇਹੋ ਜਿਹੇ ਯਾਰ ਨੀ, ਜੋ ਬਿਨਾਂ ਗੱਲੋਂ ਸਿਰ ਚੜ੍ਹ ਗਏ। ਸਾਡੇ ਭਾ ਦੀ ਤੂੰ ਮਰ ਗਈ ਬੇਦਰਦੇ, ਤੇਰੇ ਭਾ ਦੇ ਅਸੀਂ ਮਰ ਗਏ ਨੀ। ਸਾਡੇ ਭਾ ਦੀ ਤੂੰ ਮਰ ਗਈ ਬੇਦਰਦੇ, ਤੇਰੇ ਭਾ ਦੇ ਅਸੀਂ ਮਰ ਗਏ। ਆਖੇ ਪ੍ਰਗਟ ਝੂਠਾ ਇਹ ਜਗਤ ਝਮੇਲਾ, ਮੈਂ ਤੁਰ ਫਿਰ ਕੇ ਮੁਹੱਬਤਾਂ ਦਾ ਵੇਖ ਲਿਆ ਮੇਲਾ। ਆਖੇ ਪ੍ਰਗਟ ਝੂਠਾ ਇਹ ਜਗਤ ਝਮੇਲਾ, ਮੈਂ ਤੁਰ ਫਿਰ ਕੇ ਮੁਹੱਬਤਾਂ ਦਾ ਵੇਖ ਲਿਆ ਮੇਲਾ। ਲੈ ਹੀਰਾ ਚੱਲਿਆ ਅਚਾਨਕ ਪਿੰਡ ਆਪਣੇ, ਨੀ ਹੀਰਾ ਚੱਲਿਆ ਅਚਾਨਕ ਪਿੰਡ ਆਪਣੇ, ਬਥੇਰੇ ਸਾਨੂੰ ਤੇਰੇ ਵਰਗੇ। ਸਾਡੇ ਭਾ ਦੀ ਤੂੰ ਮਰ ਗਈ ਵੇ ਦਰਦੇ, ਤੇਰੇ ਭਾ ਦੇ ਅਸੀਂ ਮਰ ਗਏ ਨੀ। ਸਾਡੇ ਭਾ ਦੀ ਤੂੰ ਮਰ ਗਈ ਵੇ ਦਰਦੇ, ਤੇਰੇ ਭਾ ਦੇ ਅਸੀਂ ਮਰ ਗਏ।
ਹੁਣ ਲਾ ਦੇ ਗਾਮਾ। ਦਰਦ ਭਰਿਆ ਸੁਣਾ ਦੇ।